ਹਾਂਜੀ, ਤੁਸੀਂ ਵੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਆਪਣਾ ਗੁਰਚਰਨ ਸਿੰਘ ਰਾਜੂ। ਸੋ ਅਸੀਂ ਪਹੁੰਚੇ ਅੱਜ ਦੀਪ ਹਸਪਤਾਲ ਨਿਹਾਲ ਸਿੰਘ ਵਾਲਾ ਵਿਖੇ। ਸੋ ਗੱਲਬਾਤ ਕਰਦੇ ਹਾਂ ਡਾਕਟਰ ਹਰਗੁਰਤਾਪ ਜੀ ਨਾਲ ਵੀ ਇੱਕ ਪ੍ਰੋਗਰਾਮ ਕਰ ਰਹੇ, ਉਹਨਾਂ ਬਾਰੇ ਗੱਲਬਾਤ ਕਰ ਰਹੇ ਹਾਂ। ਹਾਂਜੀ ਸਰ ਜੀ, ਸਭ ਤੋਂ ਪਹਿਲਾਂ ਤਾਂ Fikarmand media 'ਚ ਤੁਹਾਡਾ ਧੰਨਵਾਦ ਹੈ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਦਿੱਤਾ ਜੀ। ਇੱਕ ਨਾ ਤੁਸੀਂ ਪ੍ਰੋਗਰਾਮ ਕਰ ਰਹੇ ਹੋ, ਉਹਦੇ ਬਾਰੇ ਜਾਣਕਾਰੀ ਦਿਓ ਵੀ ਕੀ ਪ੍ਰੋਗਰਾਮ ਕਰ ਰਹੇ ਹੋ।
ਹਾਂ ਪੱਤਰਕਾਰ ਸਾਹਿਬ, ਅਸੀਂ 15 ਤਰੀਕ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਵਸ ਦੀ ਪ੍ਰਕਾਸ਼ ਪੁਰਬ ਦੀ ਖੁਸ਼ੀ ਦੇ ਵਿੱਚ ਇੱਕ ਮੈਡੀਕਲ ਕੈਂਪ ਲਗਾ ਰਹੇ ਹਾਂ, ਜੋ ਕਿ ਸਾਡੇ ਹਸਪਤਾਲ ਦੇ ਵਿੱਚ ਲੱਗੇਗਾ।
ਅੱਛਾ ਸਰ, ਇਹ ਮੈਡੀਕਲ ਕੈਂਪ ਜਿਹੜਾ ਲਾ ਰਹੇ ਹੋ, ਉਹਦੇ ਵਿੱਚ ਮੈਡੀਕਲ ਕੈਂਪ ਦੇ ਵਿੱਚ ਕੀ ਕੀ ਕਰ ਰਹੇ ਹੋ?
ਪੱਤਰਕਾਰ ਸਾਹਿਬ, 15 ਤਰੀਕ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਅਸੀਂ ਸ਼ੂਗਰ ਦੇ ਮਰੀਜ਼ਾਂ ਦਾ ਤੇ ਦਿਮਾਗੀ ਟੈਨਸ਼ਨ ਦੇ ਮਰੀਜ਼ਾਂ ਦਾ ਚੈੱਕਅਪ ਵੀ ਕਰਾਂਗੇ ਤੇ ਨਾਲ ਉਹਨਾਂ ਨੂੰ ਦਵਾਈ ਵੀ ਦੇਵਾਂਗੇ।
ਅੱਛਾ, ਇਹ ਕਿੰਨੇ ਦਿਨ ਦਾ ਕੈਂਪ ਹੋਵੇਗਾ ਸਰ?
ਪੱਤਰਕਾਰ ਸਾਹਿਬ, ਇਹ ਕੈਂਪ ਅਸੀਂ 4 ਦਿਨ ਦਾ ਉਲੀਕਿਆ, 15, 16, 17, 18, 4 ਦਿਨਾਂ ਦਾ ਅਸੀਂ ਇਹ ਕੈਂਪ ਰੱਖਿਆ ਹੈਗਾ ਸ਼ੂਗਰ ਦੇ ਮਰੀਜ਼ਾਂ ਦਾ ਤੇ ਦਿਮਾਗੀ ਟੈਨਸ਼ਨ ਦਾ।
ਤੇ ਸਮਾਂ ਸਰ ਕਿੰਨਾ ਹੋਵੇਗਾ?
ਸਮਾਂ ਸਰ, ਪੱਤਰਕਾਰ ਸਾਹਿਬ, ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 2 ਵਜੇ ਤੱਕ ਹੋਇਆ ਕਰੇਗਾ ਇਹ 4 ਦਿਨਾਂ ਦੇ ਵਿੱਚ। ਹਾਂਜੀ।
ਇਹ ਸਪੈਸ਼ਲ ਕੋਈ ਮਜ਼ਦੂਰਾਂ, ਕਿਰਤੀ ਕੰਮ ਹੈ ਜਾਂ ਕਿਸਾਨਾਂ ਦੇ ਲਈ ਕਿ ਆਲ ਓਵਰ ਹੀ ਹੈ ਜੀ?
ਦੇਖੋ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਸਾਰੀਆਂ ਸ੍ਰੀ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਅਸੀਂ ਵਧਾਈ ਦਿੰਦੇ ਹਾਂ ਤੇ ਜਿਹੜੇ ਜਿਹੜੇ ਵੀਰ ਭਰਾ ਇਸ ਕੈਂਪ ਦਾ ਲਾਭ ਉਠਾਉਣਾ ਚਾਹੁੰਦੇ ਨੇ, ਉਹ ਸਾਰੇ ਹੀ ਇਸ ਕੈਂਪ ਦੇ ਵਿੱਚ ਆ ਸਕਦੇ।
ਅੱਛਾ ਸਰ, ਇਹ ਤੁਹਾਡਾ ਪਹਿਲਾ ਕੈਂਪ ਆ ਜਾਂ ਅੱਗੇ ਵੀ ਕੈਂਪ ਲਾਇਆ ਤੁਸੀਂ? ਇਹਦੇ ਬਾਰੇ ਵੀ ਜਾਣਕਾਰੀ ਦਿਓ।
ਸਤਿਕਾਰਯੋਗ ਪੱਤਰਕਾਰ ਸਾਹਿਬ, ਹਮੇਸ਼ਾ ਹੀ ਜਦੋਂ ਸਿੱਖ ਸੂਰਬੀਰਾਂ ਦੀਆਂ ਸ਼ਹੀਦੀਆਂ ਦੇ ਦਿਨ ਆਉਂਦੇ ਨੇ, ਸਿੱਖ ਸੂਰਬੀਰਾਂ ਦੇ ਜਨਮ ਦਿਨ ਆਉਂਦੇ ਨੇ ਜਾਂ ਸਾਡੇ ਕੌਮੀ ਮੁਕਤੀ ਸੰਗਰਾਮਾਂ ਦੇ ਜਨਮ ਦਿਨ, ਸ਼ਹੀਦੀ ਦਿਨ ਆਉਂਦੇ ਨੇ ਸਾਡੇ ਮਹਾਨ ਪੂਰਵਜਾਂ ਦੇ, ਅਸੀਂ ਸਮੇਂ-ਸਮੇਂ ਦੇ ਉੱਤੇ ਮਹੀਨੇ, 2 ਮਹੀਨੇ, 4 ਮਹੀਨੇ ਕੋਈ ਨਾ ਕੋਈ ਕੈਂਪ ਉਲੀਕਦੇ ਰਹਿੰਦੇ ਹਾਂ, ਜੋ ਵੱਖੋ ਵੱਖਰੇ ਬਿਮਾਰੀਆਂ ਦੇ ਹੁੰਦੇ ਰਹਿੰਦੇ ਨੇ।
ਅੱਛਾ, ਸਮੁੱਚੀ ਪਬਲਿਕ ਨੂੰ ਸ੍ਰੀ ਗੁਰੂ ਨਾਨਕ ਦੇਵ ਦੇ ਗੁਰਪੁਰਬ ਨੂੰ ਸਮਰਪਿਤ ਹੋਰ ਕੋਈ ਸੁਨੇਹਾ ਜਾਂ ਮੈਸੇਜ ਦੇਣਾ ਚਾਹੁੰਦੇ ਹੋ?
ਪੱਤਰਕਾਰ ਸਾਹਿਬ, ਮੈਂ ਤੁਹਾਡੇ ਮਾਧਿਅਮ Fikarmand media ਦੇ ਰਾਹੀਂ ਸਾਰੇ ਪੰਜਾਬ ਦੇ, ਸਾਰੇ ਹਿੰਦੁਸਤਾਨ ਦੇ, ਸਾਰੇ ਸੰਸਾਰ ਦੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਇਹ ਬੇਨਤੀ ਕਰੂੰਗਾ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸ਼ਰਧਾ ਭਾਵਨਾ ਅਤੇ ਵਿਚਾਰ ਚਰਚਾ ਕਰਦੇ ਹੋਏ ਮਨਾਓ। ਇਸ ਦਿਨ ਸ਼ਾਮ ਦੇ ਵਕਤ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕਰੋ, ਦੀਵਾਲੀ ਦੀ ਤਰ੍ਹਾਂ ਦੀਵੇ ਲਗਾ ਕੇ, ਲਾਈਟਿੰਗ ਕਰਕੇ ਇਸ ਦਿਨ ਨੂੰ ਇੱਕ ਸ਼ੁਭ ਦਿਨ ਦੀ ਤਰ੍ਹਾਂ ਸਾਨੂੰ ਮਨਾਉਣਾ ਚਾਹੀਦਾ, ਦੀਪਮਾਲਾ ਕਰਨੀ ਚਾਹੀਦੀ।
ਅੱਛਾ ਡਾਕਟਰ ਸਾਹਿਬ, ਇਸ ਤੋਂ ਇਲਾਵਾ ਇਹ ਜਿਹੜਾ ਕੈਂਪ ਦੇ ਵਿੱਚ ਤੁਹਾਡੇ ਨਾਲ ਕੋਈ ਸੰਸਥਾ ਵਾ, ਹੋਰ ਕਿਸੇ ਦਾ ਪੂਰਨ ਸਹਿਯੋਗ ਹੈ ਇਹਦੇ ਪ੍ਰਤੀ?
ਪੱਤਰਕਾਰ ਸਾਹਿਬ, ਸਾਡੇ ਨਿਹਾਲ ਸਿੰਘ ਵਾਲੇ ਦੀ ਮਾਣਮੱਤੀ ਸੰਸਥਾ ਹੈ ਅਲਾਇੰਸ ਇੰਟਰਨੈਸ਼ਨਲ ਕਲੱਬ ਨਿਹਾਲ ਸਿੰਘ ਵਾਲਾ, ਜਿਸ ਦੇ ਪ੍ਰਧਾਨ ਨੇ ਸ਼੍ਰੀ ਤਾਜਮਿੰਦਰ ਸਿੰਘ ਜੀ ਪੱਤੋ ਤੇ ਜਨਰਲ ਸੈਕਟਰੀ ਨੇ ਸਰਦਾਰ ਗੁਰਸੇਵਕ ਸਿੰਘ ਜੀ ਰਣੀਆ। ਉਹਨਾਂ ਦੀ ਸੰਸਥਾ ਵੱਲੋਂ ਤੇ ਉਹਨਾਂ ਦੋਨਾਂ ਵੀਰਾਂ ਵੱਲੋਂ ਪਰਸਨਲੀ ਇਸ ਕੈਂਪ ਦੇ ਲਈ ਪੂਰਨ ਸਹਿਯੋਗ ਸਾਨੂੰ ਮਿਲਿਆ ਹੈਗਾ ਤੇ ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ
ਹਾਂ। ਹਾਂਜੀ, ਇਹ ਸਨ ਡਾਕਟਰ ਹਰਗੁਰਤਾਪ ਜੀ, ਜਿਨ੍ਹਾਂ ਨੇ ਦੱਸਿਆ ਕਿ ਉਹਨਾਂ ਨੇ 4 ਦਿਨ ਦਾ ਜਿਹੜਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਨੂੰ ਸਮਰਪਿਤ ਲਗਾ ਰਹੇ ਨੇ, ਬਿਲਕੁਲ ਫ੍ਰੀ ਹੈ। ਸੋ Fikarmand media ਰਾਹੀਂ ਅਸੀਂ ਵੀ ਬੇਨਤੀ ਕਰਦੇ ਹਾਂ ਕਿ ਤੁਸੀਂ ਇਸ ਕੈਂਪ ਦਾ ਵੱਧ ਤੋਂ ਵੱਧ ਲਾਹਾ ਲਓ। ਸੋ Fikarmand media ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ। ਧੰਨਵਾਦ।